ਧਾਰੀਵਾਲ ਰਜੀਵ ਕਲੋਨੀ ਦੇ ਵਿੱਚ ਦੋ ਧਿਰਾਂ ਦਰਮਿਆਨ ਹੋਈ ਖੂਨੀ ਝੜਪ। ਸੰਜੇ ਚੌਧਰੀ ਨੇ ਦੱਸਿਆ ਕਿ ਸ਼ੰਭੂ ਨਾਮ ਦਾ ਨੌਜਵਾਨ ਵਿਅਕਤੀ ਮੇਰੇ ਕੋਲ ਸਮਾਨ ਲੈਣ ਲਈ ਆਇਆ ਸੀ, ਜੋ ਨਸ਼ੇ ਦੀ ਹਾਲਤ ਵਿੱਚ ਸੀ, ਜਿਸ ਨੂੰ ਮੈਂ ਸਮਾਨ ਦੇਣ ਤੋਂ ਮਨਾ ਕਰ ਦਿੱਤਾ, ਜਿਸ ਤੇ ਆਪਣੇ ਸਾਥੀਆਂ ਦੇ ਨਾਲ ਉਸਨੇ ਮਿਲ ਕੇ ਮੇਰੇ ਘਰ ਦੇ ਉੱਪਰ ਹਮਲਾ ਕਰ ਦਿੱਤਾ, ਜਿਸ ਵਿੱਚ ਸਾਡੇ ਚਾਰ ਤੋਂ ਲੈ ਕੇ ਪੰਜ ਲੋਕ ਜ਼ਖਮੀ ਹੋ ਗਏ। ਸੰਜੇ ਨੇ ਦੱਸਿਆ ਕਿ ਇਸ ਝਗੜੇ ਦੌਰਾਨ ਸਾਡੀ ਨਾਬਾਲਗ ਲੜਕੀ ਦੇ ਨਾਲ ਬਦਤਮੀਜ਼ੀ ਵੀ ਕੀਤੀ ਗਈ ਅਤੇ ਸਾਡੇ ਘਰ ਦੇ ਵਿੱਚੋਂ ਨਗਦੀ ਅਤੇ ਚਾਂਦੀ ਦੀਆਂ ਚੈਨਾਂ ਵੀ ਕੱਢ ਕੇ ਲੈ ਗਏ, ਜਿਸ ਦੌਰਾਨ ਸਬੂਤ ਮਿਟਾਉਣ ਵਾਸਤੇ ਇਹਨਾਂ ਨੇ ਸਾਡੇ ਕੈਮਰੇ ਭੰਨ ਦਿੱਤੇ ਅਤੇ ਡੀਵੀਆਰ ਵੀ ਕੱਢ ਕੇ ਲੈ ਗਏ। ਅਸੀਂ ਪ੍ਰਸ਼ਾਸਨ ਦੇ ਕੋਲੋਂ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਅਤੇ ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜਦ ਦੂਜੀ ਧਿਰ ਦੇ ਵਿਅਕਤੀ ਸ਼ੰਭੂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਨਕਾਰਦੇ ਹੋਏ ਦੱਸਿਆ ਕਿ ਇਹ ਸਭ ਮਨਘੜਤ ਕਹਾਣੀ ਬਣਾਈ ਗਈ ਹੈ।
ਜਨਾਨੀ ਨੂੰ ਛੱਡਿਆ ਵਾ ਬਸ।
ਇਹਨਾਂ ਨੇ ਸਾਡੇ ਉੱਪਰ ਹਮਲਾ ਕਰਕੇ, ਜਿਸ ਦੌਰਾਨ ਸਾਡੇ ਚਾਰ ਤੋਂ ਪੰਜ ਲੋਕ ਜ਼ਖਮੀ ਹੋ ਗਏ ਹਨ, ਜਿਸ ਦੇ ਵਿੱਚ ਸਾਡਾ ਇੱਕ ਨਾਬਾਲਗ ਬੱਚਾ, ਜਿਸ ਦੀ ਉਮਰ ਤਕਰੀਬਨ ਤੇਰਾਂ ਸਾਲ ਦੇ ਕਰੀਬ ਹੈ, ਜਿਸ ਦੇ ਸਿਰ ਦੇ ਵਿੱਚ ਸੱਟ ਲੱਗਣ ਕਾਰਨ ਉਸ ਦੀ ਹਾਲਤ ਗੰਭੀਰ ਹੈ ਤੇ ਜਿਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ, ਜਿੱਥੇ ਇਸ ਦਾ ਉਸ ਦਾ ਇਲਾਜ ਚੱਲ ਰਿਹਾ ਹੈ। ਉਸ ਦੀ ਹਾਲਤ ਵੀ ਨਾਜ਼ੁਕ ਦੱਸੀ ਜਾ ਰਹੀ ਹੈ ਡਾਕਟਰਾਂ ਦੇ ਵੱਲੋਂ। ਪਰ ਬੱਚੇ ਦੀਆਂ ਫੋਟੋਆਂ ਦੱਸਦੇ ਹੋਏ ਪ੍ਰਸ਼ਾਸਨ ਤੋਂ ਉਹਨਾਂ ਨੇ ਮੰਗ ਕੀਤੀ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਅਤੇ ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੁਹਾਨੂੰ ਦੱਸ ਦਈਏ ਕਿ ਦੋਨਾਂ ਧਿਰਾਂ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ ਤੇ ਪੁਲਿਸ ਇਸ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਵੀ ਕਰ ਰਹੀ ਹੈ।
ਨਹੀਂ ਛੋੜਾ।
ਕੀ ਨਾਮ ਬਾਬੂ?
ਭਾਜੀ, ਮੇਰਾ ਨਾਮ ਸੰਜੇ ਚੌਧਰੀ ਹੈ।
ਕੀ ਝਗੜਾ ਹੋਇਆ, ਕੀ ਕਾਰਨ ਝਗੜਾ?
ਝਗੜਾ ਦਾ ਕਾਰਨ ਹੈਗਾ ਭਾਜੀ ਕਿ ਮਤਲਬ ਉਹ ਨਾ ਮੈਂ ਦੁਕਾਨ ਬੰਦ ਕੀਤਾ ਸੀ, ਕੋਈ ਨੌਂ ਸਾਢੇ ਨੌਂ ਦਾ ਟਾਈਮ ਸੀਗਾ ਤੇ ਮੈਂ ਦੁਕਾਨ ਬੰਦ ਕਰਕੇ ਮੈਂ ਆਪਣੇ ਘਰ ਨੂੰ ਆ ਰਿਹਾ ਸੀ। ਮੈਂ ਅੰਦਰ ਨੂੰ ਰੋਟੀ ਰਾਟੀ ਖਾ ਕੇ ਤੇ ਮੈਂ ਚਲੋ ਆਰਾਮ ਕਰਨੇ ਆ ਨਾ, ਰਾਤ ਜ਼ਿਆਦਾ ਹੋ ਗਿਆ। ਤੇ ਪਿੱਛੋਂ ਦੀ ਦੋ ਜਣੇ ਨਾ ਆਵਾਜ਼ ਮਾਰਿਆ। ਪਹਿਲੇ ਉਹਨਾਂ ਨੇ ਗੱਲਾਂ ਕੱਢਿਆ, ਮੈਂ ਵੇਖਿਆ, ਮੈਂ ਕੁਛ ਨਹੀਂ ਕਿਹਾ, ਮੈਂ ਚੱਲ ਜਾਣ ਦੇ, ਕੀ ਲੜਨਾ ਹੈ ਨਾ। ਤੇ ਬਾਅਦ ਚ ਉਹਨਾਂ ਨੇ ਕੀ ਕਿਹਾ, ਆ ਕੇ ਇੱਥੇ ਜ਼ਬਰਦਸਤੀ ਮੇਰੇ ਘਰ ਦੇ ਅੰਦਰ ਵੜ ਗਿਆ। ਮੇਰੇ ਘਰ ਦੇ ਅੰਦਰ ਵੜ ਕੇ ਮੈਨੂੰ ਕਹਿੰਦਾ ਕਿ ਮਾਚਿਸ ਦਾ ਡੱਬੀ ਲਿਆ ਕੇ ਦੇ। ਤੇ ਫਿਰ ਮੈਂ ਕਿਹਾ ਮਾਚਿਸ ਹੈ ਨਹੀਂ ਹੈ ਮੇਰੇ ਕੋਲ, ਜੇਕਰ ਭਰਾ ਤੂੰ ਜਾ ਮੇਰੇ ਕੋਲ ਇਸ ਟਾਈਮ, ਕਿਉਂਕਿ ਤੇਰੇ ਨਾਲ ਤੂੰ ਆ ਕੇ ਮੇਰੇ ਨਾਲ ਦੁਸ਼ਮਣੀ ਕੀਤਾ ਦਾ, ਮੈਂ ਤੇਰੇ ਨਾਲ ਨਹੀਂ ਲੜਾਈ ਝਗੜਾ ਚਾਹਨਾ, ਠੀਕ ਹੈ ਕਿ ਨਹੀਂ? ਤੇ ਉਹ ਬਦੋ ਬਦੀ ਕਹਿੰਦਾ, ਤੂੰ ਭੈਣ ਚੋ ਮਾਚਿਸ ਦੇਣਾ ਕਿ ਨਹੀਂ ਦੇਣਾ? ਮੈਂ ਕਿਹਾ ਮੇਰੀ ਭਾਈ, मैं तेरे आगे हाथ जोड़ रहा हूँ, मैं तुमसे लड़ नहीं सकता हूँ, ठीक है? मैं एक ईमानदार इंसान हूँ, ना मैं किसी का एक रुपये का बेईमानी किया आज तक, ना मेरे को कोई बोल सकता है। ਤੇ ਮੇਰਾ ਕਹਿਣ ਦਾ ਮਤਲਬ ਸੀਗਾ ਭਾਜੀ, ਉਹਨਾਂ ਦਾ ਨਾ ਲੜਨ ਦਾ ਪੂਰਾ ਮੂਡ ਸੀਗਾ। ਦੋ ਤਿੰਨ ਦਿਨ ਪਹਿਲੇ ਤੋਂ ਉਹਨਾਂ ਨੇ ਪਲਾਨ ਬਣਾਇਆ ਸੀਗਾ ਕਿ ਇਹਨਾਂ ਨੂੰ ਕੁੱਟਣਾ ਹੈ।
ਤੇ ਉਹਨੇ ਸਾਰੇ ਦੇ ਸਾਰੇ ਘੱਟੋ ਘੱਟ ਪੰਦਰਾਂ ਮੁੰਡੇ ਲੈ ਕੇ ਆਏ ਆ, ਪੰਦਰਾਂ ਮੁੰਡੇ ਲੈ ਕੇ ਆਏ। ਮੈਂ ਤਾਂ ਅੰਦਰ ਮਿਲਦੇ ਅੰਦਰ ਚੱਲ ਗਿਆ ਸੀ, ਨਹੀਂ ਯਕੀਨ ਹੈ ਤਾਂ ਰਿੰਟੂ ਚਾਚਾ ਨੂੰ ਪੁੱਛ ਸਕਦੇ ਹੋ ਤੁਸੀਂ, ਸਾਹਮਣੇ ਕੋਠੀ ਵਾਲਿਆਂ ਨੂੰ। ਮੈਂ ਸਾਰਾ ਰਾਤ ਅੰਦਰ ਹੀ ਰਿਹਾ। ਮੈਂ ਉਹਨਾਂ ਨੂੰ ਕਿਹਾ, ਭਾਜੀ ਮੈਨੂੰ ਇੱਕ ਫੋਨ ਤੇ ਗੱਲ ਕਰਾ ਦਿਓ, ਥਾਣੇ ਫੋਨ ਪੁਲਿਸ ਨੂੰ ਬੁਲਾ ਦਿਓ। ਫਿਰ ਉਹ ਕਹਿੰਦਾ, ਭਾਜੀ ਯਾਰ ਆਪਾਂ ਨਹੀਂ ਦੇ ਸਕਦੇ ਮੋਬਾਈਲ, ਤੇ ਤੁਹਾਨੂੰ ਮੈਂ ਗੇਟ ਤੋਂ ਥਾਣੇ ਪਾਰ ਕਰਾ ਦੇਣਾ। ਮਿਲ ਵਾਲਿਆਂ ਨੇ ਮੈਨੂੰ ਗੇਟ ਦੇ ਅੰਦਰੋਂ ਅੰਦਰ ਮੈਂ ਜਾ ਕੇ ਉੱਥੋਂ ਪਾਰ ਕਰਾਇਆ ਉਹਨਾਂ ਨੇ ਮੈਨੂੰ, ਤੇ ਮੈਂ ਆਪਣਾ ਜਾਨ ਬਚਾ ਕੇ ਫਿਰ ਵਿਸ਼ਾਲ ਭਾਜੀ ਦੇ ਢਾਬੇ 'ਚ ਵੜਿਆ। ਵਿਸ਼ਾਲ ਭਾਜੀ ਦੇ ਢਾਬੇ 'ਚ ਵੜਿਆ, ਮੈਂ ਭਾਜੀ ਨੂੰ ਕਿਹਾ, ਮੈਂ ਭਾਜੀ ਮੇਰੇ ਰੋਕੀ ਭਾਜੀ ਨਾਲ ਮੁਲਾਕਾਤ ਕਰਾ ਦਿਓ, ਇਹਨਾਂ ਨੇ ਮੇਰੀ ਜਨਾਨੀ ਤੇ ਬੱਚਿਆਂ ਨੂੰ ਮਾਰ ਦੇਣਾ ਹੈ। ਤੇ ਜਦੋਂ ਉਹਨਾਂ ਨੇ ਮਾਰਨ ਲੱਗ ਪਿਆ ਨਾ, ਮੇਰੇ ਜਨਾਨੀ ਨਾਲ ਵੀ ਬਦਸਲੂਕੀ ਕੀਤਾ, ਮੇਰੀ ਕੁੜੀ ਨਾਲ ਵੀ ਜ਼ਬਰਦਸਤੀ, ਮਤਲਬ ਬਹੁਤ ਗਲਤ ਹਰਕਤ ਕੀਤਾ ਹੈ। ਕਿ ਇੱਦਾਂ ਮਤਲਬ ਸਮਝਦੇ ਹੋ ਨਾ ਕਿ ਕਦੇ ਕਿਸੇ ਦੇ ਨਾਲ ਨਹੀਂ ਕਰਨਾ ਚਾਹੀਦਾ। ਇਹੋ ਜਿਹੇ ਬੰਦੇ ਨੂੰ ਨਾ ਫਾਂਸੀ ਦਾ ਸਜ਼ਾ ਦੇਣਾ ਚਾਹੀਦਾ ਹੈ ਕਿ ਕਿਸੇ ਦੀ ਧੀ ਭੈਣ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ, ਕਿ ਸਾਰੇ ਨੂੰ ਦਿੱਤਾ ਰੱਬ ਨੇ ਧੀ ਭੈਣ।
ਤੁਹਾਡੇ ਸੱਟਾਂ ਵੀ ਲੱਗੀਆਂ?
ਸੱਟਾਂ ਵੀ ਲੱਗੀਆਂ, ਆ ਵੇਖੋ ਉਂਗਲ ਟੁੱਟਾ ਦਾ ਹੈ, ਸਿਰ ਤੇ ਟਾਂਕੇ ਲੱਗੇ ਆ। ਆ ਮੇਰਾ ਭਰਾ ਲੋਕ ਆਇਆ ਬਾਅਦ ਚ ਬਚਾਉਣ ਵਾਸਤੇ ਆਇਆ, ਬਚਾਉਣ ਵਾਸਤੇ ਆਇਆ, ਇਹਨਾਂ ਨੂੰ ਬੋਲਿਆ ਵੀ ਕੱਖ ਨਹੀਂ ਹੈ। ਸਾਰੇ ਦੇ ਸਾਰੇ ਸਦਾਈ ਹੋ ਗਏ। ਮਾਰਨ ਵੇਲੇ ਕੁੱਖ ਵੀ ਨਹੀਂ ਵੇਖਣ ਡਿਆ ਵਾ ਕਿਹਨੂੰ ਮਾਰਨ ਡਿਆ। ਆਪਣੇ ਹੱਥੋਂ ਹੀ ਆਪਣੇ ਬੱਚੇ ਨੂੰ ਮਾਰਤਾ ਦਾਤਰ ਲੈ ਕੇ। ਮਾਰ ਮੁਰ ਕੇ ਤੇ ਕੀ ਕੀਤਾ ਇਹਨਾਂ ਨੇ, ਬਸ ਜਦੋਂ ਮੌਕਾ ਮਿਲਿਆ ਨਾ, ਜਦੋਂ ਕਿਹਾ ਨਾ ਵੀ ਕੈਮਰਾ ਲੱਗਾ ਤੁਸੀਂ ਕਿੱਥੇ ਜਾਓਗੇ, ਤੇ ਉਹਨਾਂ ਨੇ ਡੀਵੀਆਰ ਡੂਵੀਆਰ ਸਾਰੇ ਕੱਢ ਕੇ ਲੈ ਗਿਆ ਭਾਜੀ। ਕੈਮਰਾ ਕੁਮਰਾ ਸਾਰਾ ਹੀ ਤੋੜਤਾ ਵਾ, ਘਰ ਦੇ ਵਿੱਚ ਕੋਈ ਸਮਾਨ ਨਹੀਂ ਰਹਿਣ ਦਿੱਤਾ ਵਾ। ਆਹ ਵੇਖੋ ਇੱਧਰ ਵੀ ਤਾਰਾਂ ਲਮਕਣ ਡਿਆ ਵਾ, ਉੱਧਰ ਦਾ ਵੀ ਕੈਮਰਾ ਤੋੜਤਾ ਵਾ ਅੰਦਰ।
ਪੁਲਿਸ ਪੁਲਿਸ ਨੂੰ ਸ਼ਿਕਾਇਤ ਕੀਤੀ?
ਪੁਲਿਸ ਨੂੰ ਸ਼ਿਕਾਇਤ ਕੀਤੀ ਹੈ, ਦਰਖਾਸਤ ਹੋਈ ਹੈ ਹਸਪੀਟਲ 'ਚ ਸਾਰੇ ਦਾ। ਹੁਣ ਮੰਗ ਇਹੋ ਹੀ ਕਰਦਾ ਸਾਹਿਬ ਜੀ, ਸਾਡੇ ਨਾਲ ਜਿਹੜਾ ਧੱਕਾ ਹੋਇਆ ਨਾ, ਸਾਨੂੰ ਇਨਸਾਫ ਚਾਹੀਦਾ।
ਕੀ ਮੰਗ ਕਰਦੇ ਹੋ?
ਜੇ ਇਨਸਾਫ ਨਹੀਂ ਮਿਲੇਗਾ ਤੇ ਅਸੀਂ ਇਹੋ ਕਹਿਣਾ ਵੀ ਜਿਹੜੇ ਵੀ ਸਾਡੇ ਮੋਤਬਾਰ ਬੰਦੇ ਆ ਨਾ, ਅਸੀਂ ਸਾਰੇ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਜਿਹੜਾ ਸਾਡੇ ਕੁੜੀ ਦੇ ਨਾਲ ਵਾਰਦਾਤ ਕੀਤਾ ਨਾ, ਇਹੋ ਜਿਹੇ ਬੰਦੇ ਨੂੰ ਸਰੇਆਮ ਸ਼ਹਿਰ 'ਚ ਨੰਗਾ ਕਰਕੇ ਜੁੱਤੀ ਮਾਰੇ ਤੇ ਗਧੇ ਦੇ ਉੱਤੇ ਬਿਠਾ ਕੇ ਘੁਮਾਵੇ, ਕਿ ਉਹਨੂੰ ਵੀ ਪਤਾ ਲੱਗੇ ਉਹਦੇ ਵੀ ਘਰ ਧੀ ਭੈਣ ਹੈਗੀ ਕਿ ਨਹੀਂ ਹੈਗੀ ਹੈ।
ਹਾਂਜੀ, ਹੋਰ ਇਨਸਾਫ ਕੀ ਮੰਗਦੇ ਹੋ?
ਇਨਸਾਫ ਇਹੋ ਹੀ ਹੈ ਭਾਜੀ, ਸਖਤ ਤੋਂ ਸਖਤ ਕਾਰਵਾਈ ਕੀਤਾ ਜਾਵੇ, ਕਿਉਂਕਿ ਸਾਰੇ ਵੀਰ ਭਰਾਵਾਂ ਨੂੰ ਮੇਰੇ ਉਹਨਾਂ ਦਾ ਨਾਮ ਹੈਗਾ ਸਭ ਤੋਂ ਪਹਿਲੇ ਨੰਬਰ ਤੇ ਦਲੀਪ ਹੈ, ਜਿਹੜਾ ਜ਼ਬਰਦਸਤੀ ਮਤਲਬ ਜਨਾਨੀ ਦੇ ਨਾਲ, ਅੱਗੇ ਵੀ ਉਹਦਾ ਵਾਰਦਾਤ ਤੇ ਜਨਾਨੀਆਂ ਦਾ ਕੇਸ ਹੈਗਾ ਵਾ, ਦੋ ਤਿੰਨ ਕੇਸ ਉਹਨਾਂ ਜਨਾਨੀ ਦਾ ਜਨਾਨੀਆਂ ਨੇ ਪਹਿਲੇ ਵੀ ਉਹਦੇ ਤੇ ਲਿਖਾਇਆ ਵਾ।
ਕੀ ਨਾਮ ਸੀ ਉਹਨਾਂ ਦਾ?
ਉਹਨੇ ਆਪਣੀ ਸਗੀ ਭਾਬੀ ਨੂੰ ਨਹੀਂ ਬਖਸ਼ਿਆ ਹੈ। ਇੱਕ ਕੁੜੀ ਚੰਪਾ ਸੀਗਾ, ਉਹਦੇ ਵੀ ਘਰ ਵੜ ਗਿਆ ਸੀ ਏਦਾਂ ਹੀ ਧੱਕੇਸ਼ਾਹੀ ਜ਼ਬਰਦਸਤੀ ਕਰਦਾ ਪਿਆ ਸੀ, ਫੜਿਆ ਗਿਆ ਤੇ ਬਾਅਦ ਚ ਅਸੀਂ ਸਾਰੇ ਬਸਤੀ ਵਾਲੇ ਨੇ ਰਾਜੀਨਾਮਾ ਕਰਾਇਆ ਕਿ ਚਲੋ ਏਦਾਂ ਨਹੀਂ ਹੁੰਦਾ, ਨਾ ਕਰੋ, ਆਪਸ 'ਚ ਏਦਾਂ ਨਹੀਂ ਕਰਨਾ ਚਾਹੀਦਾ। ਪਰ ਇਹਨੂੰ ਸ਼ਰਮ ਨਾਮ ਦਾ ਇਹਦੇ 'ਚ ਚੀਜ਼ ਹੀ ਨਹੀਂ ਕੋਈ ਭਾਜੀ।
ਕਿੰਨੇ ਜਾਣੇ ਜੀ ਨਾਮ?
ਇਹ ਇੱਕ ਉਹਦਾ ਮੁੰਡਾ ਹੈਗਾ ਦਲੀਪ ਦਾ, ਕੱਲੂ ਹੈ ਤੇ ਦਲੀਪ, ਉਹ ਦਲੀਪ ਹੈ ਔਰ ਕੀ ਨਾਮ ਹੈ ਦੇਬੂ ਹੈਗਾ ਭਾਜੀ, ਸ਼ੰਭੂ ਹੈ ਜਿਹੜਾ ਪਿਸਟਲ ਦਾ ਕੇਸ 'ਚ ਅੰਦਰ ਹੈਗਾ, ਅੱਗੇ ਮੈਨੂੰ ਧਮਕੀ ਵੀ ਦੇ ਕੇ ਗਿਆ। ਤੇ ਨਰਿੰਜਨ ਜਿਹੜਾ ਹੈ ਨਾ, ਉਹ ਸਮੈਕ ਬਟਾਲਿਓ ਲਿਆ ਲਿਆ ਕੇ ਇੱਥੇ ਪੀ- ਪੀਂਦਾ ਹੈ ਤੇ ਮੈਨੂੰ ਕਹਿੰਦਾ ਇਹ ਚਿੱਟਾ ਵੇਚਦਾ ਹੈ, ਗਾਂਜਾ ਵੇਚਦਾ ਹੈ। ਉਹ ਆਪ ਮੈਡੀਕਲ ਕਰਾ ਕੇ ਵੇਖ ਲਓ, ਜੇ ਮੇਰੇ ਹੱਥ ਨਸ ਚੋਂ ਕੋਈ ਨਿਕਲ ਜਾਏਗਾ ਨਾ ਸਮੈਕ ਸਮੈਕ ਦਾ ਕੋਈ ਵੀ ਮਾੜਾ ਜਿਹਾ ਵੀ ਕੋਈ ਮੈਡੀਕਲ 'ਚ, ਤੇ ਸਾਨੂੰ ਭਾਵੇਂ ਸੂਲੀ 'ਚ ਚੜਾ ਦਿਓ, ਉਹਨਾਂ ਦਾ ਵੀ ਕਰਾ ਦਿਓ। ਨਾਲੇ ਮੈਂ ਬੇਨਤੀ ਹੈ ਕਿ ਮੇਰਾ ਡੀਵੀਆਰ ਕਢਾ ਦਿਓ ਕਿਸੇ ਤਰੀਕੇ ਨਾਲ, ਹੱਥ ਜੋੜ ਕੇ ਬੇਨਤੀ ਹੈ। ਮੇਰਾ ਕੈਮਰੇ 'ਚ, ਮੇਰਾ ਸਾਰਾ ਕੈਮਰੇ 'ਚ ਰਿਕਾਰਡਿੰਗ ਹੈਗਾ ਭਾਜੀ, ਮੇਰਾ ਡੀਵੀਆਰ ਕਢਵਾ ਦਿਓ, ਉੱਤੇ ਤੁਹਾਨੂੰ ਸਾਰਾ ਕੁਝ ਸਬੂਤ ਮਿਲ ਜਾਣਾ। ਤੇ ਜੇ ਡੀਵੀਆਰ ਨਹੀਂ ਕਢਾਣਾ ਤਾਂ ਉਹਨਾਂ ਦੇ ਵੀ ਘਰ ਕੈਮਰੇ ਲੱਗੇ ਆ, ਉਹਨਾਂ ਦਾ ਚੈੱਕ ਕਰਕੇ ਦੱਸੋ ਵੀ ਕਿੰਨਾ ਬੰਦੇ ਸੀ ਉਹਦੇ ਨਾਲ ਲੜਾਈ ਕਰਨ ਵਾਸਤੇ ਮੇਰੇ ਘਰ ਆਏ ਸੀ।
ਹਾਂ, ਕੀ ਨਾਮ ਤੇਰਾ?
ਮੈਂ ਨਾ ਸੰਭੂ।
ਝਗੜਾ ਕਿਸ
ਝਗੜਾ ਮੇਰਾ ਭਾਂਜਾ ਜੀ, ਮੇਰਾ ਨਿੱਕਾ ਜਿਹਾ, ਉਹ ਸਮਾਨ ਲੈਣ ਗਿਆ ਸੀ ਸੌਦਾ। ਆਉਂਦੇ ਆਉਂਦੇ ਨੱਟਾ ਨੱਟਾ ਜੀ, ਰਾਮੂ ਆ ਤਿੰਨ ਜਣਿਆਂ ਦੇ ਸਿਰ 'ਚ ਡੰਡਾ ਮਾਰਤਾ ਜੀ। ਉਹਦਾ ਸਿਰ ਅੰਮ੍ਰਿਤਸਰ ਤੋਂ ਦਾਖਲ ਆ ਵੀ ਉਹ, ਤੇ ਕਿਆ ਨਾਮ ਹੈ, ਸਿਰ ਦੀ ਹੱਡੀ ਟੁੱਟ ਗਈ ਹੈ ਉਹਦਾ। ਤੇ ਫਿਰ ਉਹੀ ਫਿਰ ਆਪਾਂ ਗਏ ਉਹਨੂੰ ਛੁਡਾਉਣ ਵਾਸਤੇ, ਉਧਰ ਗਏ, ਫਿਰ ਸਾਨੂੰ ਦਾਤਰ ਦੂਤਰ ਮਾਰਤਾ ਉਹਨੇ। ਫਿਰ ਇੱਦਾਂ ਝਗੜਾ ਹੋਇਆ, ਚਾਰ ਪੰਜ ਛੇ ਮੁੰਡੇ ਸੀ ਉਹ। ਫਿਰ ਉਹਦਾ ਘਰੇ ਆਪਾਂ ਫਿਰ ਆਪਾਂ ਆ ਗਏ ਉੱਧਰੋਂ। ਫਿਰ ਦੇਖਿਆ, ਫਿਰ ਘਰਦਿਆਂ ਨੇ ਸਮਾਨ ਸਮੂਨ ਸਭ ਤੋੜਤਾ। ਆਪਾਂ ਹਸਪੀਟਲ ਆ ਗਏ, ਸਭ ਤੋੜ ਤਾੜ ਕੇ ਸਾਡਾ ਨਾਂ ਲੈ ਲਾਤਾ ਕਿ ਕਿਆ ਨਾਮ ਇਹਨਾਂ ਨੇ ਤੋੜਿਆ ਸਮਾਨ ਘਰੇ ਵੜ ਕੇ ਸਭ। ਉਹਨਾਂ ਨੇ ਖੁਦ ਹੀ ਤੋੜਿਆ ਸਾਰਾ ਸਮਾਨ। ਔਰ ਨਾਲੇ ਉਹਨਾਂ ਗਾਂਜਾ ਗਾਂਜਾ ਵੀ ਵੇਚਦਾ, ਚਿੱਟਾ ਵੀ ਵੇਚਦਾ ਉਹ। ਸਾਡੇ ਮੁੰਡੇ, ਨਿੱਕੇ ਨਿੱਕੇ ਬੱਚੇ ਨੂੰ ਸਾਰੇ ਨੂੰ ਵਿਗਾੜਤਾ ਉਹਨਾਂ ਨੇ। ਨ- ਨੱਟਾ, ਰਾਮੂ ਔਰ ਕੁੰਦਰਵਾ, ਆ ਪੰਜ ਛੇ ਮੁੰਡੇ ਸੀ।
ਕਿੰਨੇ ਜਣੇ ਜ਼ਖਮੀ ਹੋਏ ਤੁਹਾਡੇ?
ਸਾਡੇ ਉਹੀ ਚਾਰ ਬੰਦੇ।
ਚਾਰ ਬੰਦੇ ਜ਼ਖਮੀ ਹੋਏ। ਉਹਨਾਂ ਨੂੰ ਦੋਸ਼ ਲਾਇਆ ਕਿ ਉਹਨਾਂ ਦੇ ਘਰ ਹਮਲਾ ਕੀਤਾ ਤੇ ਨਾਲੇ ਉਹਨਾਂ ਦੇ ਡੀਵੀਆਰ ਤੋੜਤੀ ਆ, ਕੈਮਰੇ ਤੋੜਤੇ, ਉਹਨਾਂ ਦੀ ਜਿਹੜੀ ਲੜਕੀ ਆ ਨਾਬਾਲਗ, ਉਹਨਾਂ ਗਲਤ ਹਰਕਤ
ਤਿੰਨ। ਉਹ ਆਪਾਂ ਕੁਛ ਨਹੀਂ ਕੁਛ ਨਹੀਂ ਕੀਤਾ ਕਿਸੇ ਨੇ ਵੀ। ਉਹ ਖੁਦ ਹੀ ਉਹਨੇ ਖੁਦ ਹੀ ਤੋੜਿਆ ਸਾਰਾ ਸਮਾਨ। ਆਪਾਂ ਤਾਂ ਹਸਪੀਟਲ ਆ ਗਏ ਜੀ ਇੱਥੇ, ਤੇ ਇਹਨਾਂ ਨੇ ਪਿੱਛੇ ਸਾਰਾ ਸਮਾਨ ਖੁਦ ਹੀ ਤੋੜਿਆ ਨਾ, ਸਾਡਾ ਨਾਂ ਲਾਤਾ ਕਿ ਇਹਨਾਂ ਨੇ ਤੋੜਿਆ ਵੜ ਕੇ। ਬ- ਬੱਚੇ ਨੂੰ ਉਹਨੇ ਕੁੱਟਿਆ, ਸਿਰ ਦਾ ਸਿਰ ਤੇ ਡੰਡਾ ਮਾਰਤਾ ਜੀ। ਤੇਰਾਂ ਸਾਲ ਦਾ ਮੁੰਡਾ ਜੀ।
ਜਿਹੜੀ ਉਹਨਾਂ ਬੱਚੇ ਉਹਨਾਂ ਕੋਲ ਗਲਤ ਹਰਕਤ ਕੀਤੀ।
ਨਿੱਕਾ ਤੇਰਾਂ ਸਾਲ ਦਾ ਮੁੰ- ਮੁੰਡਾ ਜੀ। ਉਹਦੇ ਘਰ ਆਪਾਂ ਵੜੇ ਨਹੀਂ, ਆਪਾਂ ਗਲਤ ਘਰ ਗਏ ਨਹੀਂ, ਬਾਹਰ ਹੀ ਹੋਇਆ ਲੜਾਈ। ਪਹਿਲੇ ਬੱਚੇ ਨੂੰ ਮਾਰਤਾ ਜੀ ਉਹਨੇ। ਕਰਨ ਰੋਹਨ ਨਾਮ ਆ ਉਹਦਾ, ਅੰਮ੍ਰਿਤਸਰ ਹਸਪੀਟਲ ਤੇ ਭਰਤੀ ਆ।
ਕੀ ਨਾਮ ਆਪਣਾ ਪਿੱਛੇ?
मेरा नाम रानी है। बच्चे का नाम रोहन था। उस वो गया था माचिस लेने। हम बोला माचिस लेके आओ बेटा, तो उन्होंने माचिस लेने गया। इन्होंने सारे कोई मिलके, संजय चौधरी, रामू चौधरी, कुंदरुआ चौधरी, ये लोग सारे मिलके हमारे बच्चे को डंडा मार दिया। लड़का लड़का हमारा बहुत ज़्यादा सीरियस है। जब इनको पता चला, इन्होंने अपना सारे, इनको पता था कैमरे में वीडियो आया हमारा लड़के का, तो इन्होंने सारे सबूत मिटा दिया। इन्होंने अपना लड़की को आगे कर दिया। हमारा लड़का बहुत ज़्यादा सीरियस है। डॉक्टर बोलते हैं जल्दी से जल्दी बच्चे का इलाज कराओ, इतना सीरियस है, हम क्या करें, अब मदद करो, हमारा बहुत ज़्यादा सीरियस है हमारा लड़का।
ਉਹਨਾਂ ਕਹਿੰਦਾ ਆ ਕਿ ਤੁਸੀਂ ਕੈਮਰੇ ਤੁਸੀਂ ਤੋੜੇ ਉਹਨਾਂ ਦੇ ਡੀਵੀਆਰ?
कैमरा हमने नहीं तोड़े सर जी, उन्होंने खुद तोड़े।
कैमरा हमने नहीं तोड़े। हमारा बच्चा बहुत सीरियस है, उसे बचा लो, उसका बहुत ज़्यादा सीरियस है, डॉक्टर बहुत बोल रहे हैं। सबसे विनती है,
उसको तो बोला चौबीस घंटे में ही बचाना है बच्चे को।
सबसे विनती।
ਉਹ ਕਹਿੰਦੇ ਕਿ ਸਾਡੀ ਲੜਕੀ ਨਾਲ ਗਲਤ ਹਰਕਤ ਕੀਤੀ ਸੀ, ਇਹਨਾਂ ਨੇ ਰੋਕਿਆ ਤੇ ਨਾਲ ਕੇ ਹਮਲਾ ਕਰਤਾ।
नहीं, उसने
जी नहीं, हमारा उनको पता लग गया कि लड़के को बहुत ज़्यादा सीरियस हमने कर दिए हैं। इन्होंने फटाफट सबूत मिटाने के लिए अपना सारे सबूत इन्होंने कैमरे में आया था, इन्होंने सब मिटाने के लिए इन्होंने पता नहीं क्या किया। हम लड़के को जब लेके आ गए, इन्होंने देखा कि लड़का बहुत ज़्यादा सीरियस है, इसलिए इन्होंने सब सबूत मिटा दिया।
खुद ही तोड़।
इन्होंने सबूत सारे मिटा दिया, इसलिए सब।
ਕਿਆ ਮੰਗ ਕਰਦੇ?
जी,
हम मांग यही करते हैं, हमारे बच्चे को हम इंसाफ मिलना चाहिए।
हमारा बच्चा, बच्चे को इंसाफ मिलना चाहिए। मैं सबसे विनती करता हूँ, हमारा जो प्रधान है, जो एमसी है, सबसे विनती करता हूँ कि हमारा बच्चा को इंसाफ दीजिए। हम अभी किसी के पास जा नहीं पाए हैं, इसलिए कि हमारा बच्चा बहुत ज़्यादा सीरियस है। हमने पुलिस को शिकायत किए थे। हमारा हमें दिन को भी इन्होंने बहुत मारा इन्होंने, और क्या बोलते, रात को लड़के को ऐसे किया और लड़का को बचने का उम्मीद इतना घट है। बहुत मुश्किल में हमारा बच्चा, बचाओ उन्हें, बहुत ज़्यादा ज़रूरी है उसे बचाना। वो बच्चा तेरह साल का लड़का है, बहुत छोटा बच्चा, बहुत नाजुक हाल में बच्चा, बचा लो उसे, बहुत सीरियस है।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।